ਜੋ ਡਾਕਟਰ ਅੱਲਾਹ ਜੱਤੇ ਬੰਦੇ ਸਾਰੇ ਆਗੂ ਨੂੰ ਭੇਜ ਦੇ ਗਏ ਕਿੱਥੇ ਬੰਦੇ ਆਗੂ ਅੰੱਚੇ ਹਟੋ ਜਾਣਾ ਸਾਰੇ ਆਗੂ ਨੂੰ ਭੇਜ ਦੇ ਜੱਤੇ ਬੰਦੇ ਆਗੂ ਸਭ ਤੋਂ بڑا ਪੇਸ਼ ਸਾਰੇ ਦਾ ਫੁੱਲਾ ਟਰਾਂ ਦਾ ਬੜਾ ਜੱਤੇ ਬੰਦੇ ਦੇ ਆਗੂ ਨੂੰ ਭੇਜ ਜੱਤੇ ਬੰਦਿਆਂ ਦੇ ਆਗੂ ਨੂੰ ਭੇਜ ਦੋ ਇੱਥੇ ਸਿੱਧੂਪੁਰ ਦੇ ਖੜੇ ਨੇਗਰੇ ਸੰਸਕਾਰ ਜੋ ਸਾਡੇ ਆਪਣਾ ਟਿਕਾਉਂਦਾ ਤੋਂ ਖੜੇ ਨੇਗੇ ਜੱਤੇ ਬੰਦਿਆਂ ਦੇ ਆਗੂ ਨੂੰ ਭੇਜ ਦੋ ਮੜਿਆ ਆਗੂ ਨੂੰ ਭੇਜ ਬੜੇ ਸੋਨੇ ਕਿਹੜੇ ਜੱਫੇ ਬੰਦੇ ਨੇ ਸਾਰੇ ਕਿੱਥੇ ਬੰਦੇ ਰੋਕੇ ਅੰਦਰ ਦੇ ਗੱਲ ਮਾਰੀ ਨਾ ਭਾਈ ਰਾਜਾ ਮੈਂ ਤਾਂ ਪ੍ਰਿੰਸ ਸਾਹਿਬ ਤਾਂ ਆਜੀ ਆਉਗੇ ਯਾਰ ਤੁਹਾਡੇ ਭਾਈ ਫੈਜੋ ਯਾਰ ਸਾਰੇ ਸੋਨੇ ਕੋਲ ਹੀ ਗਿਆ ਸੋਨੇ ਕੋਲ ਭਾਈ ਇਹ ਲੈ ਤਾ ਭਾਈ ਤੇ ਤੇ ਬੈਠ ਜਾਓ ਯਾਰ ਇਹਦਾ ਬੰਦ ਕਰ ਜਾਓ ਲੋ ਆਹ ਨਹੀਂ ਆ ਰਿਹਾ ਪਿੱਛੇ ਜਾ ਭਾਈ ਪਿੱਛੇ ਜਾ ਕਾਦੀਆ ਦੇ ਸੀਣਾ ਸਿੰਘ ਆ ਗਿਆ ਕੌਣ ਤਾਂ ਦਿੱਥੇ ਬੰਦੀ ਆ ਕ੍ਰਾਂਤੀ ਦਾ ਸਰਜੀਤ ਖੂਹ ਜੀ ਉਹ 스테ਜ ਤੇ ਆ ਜਾਣਾ ਚਲਾਓ ਬਾਈ ਹੁਣ ਚਲਾਓ ਅੱਗੇ ਬਾਈ ਇੱਕ ਵਾਰ ਬੈਜੋ ਜਿਹੜਾ ਬੰਦਾ ਖੜਾ ਹੈ ਬੱਲੇ ਬਾਈ ਪੱਤਰਕਾਰਾਂ ਨੂੰ ਬੇਚੀਆ ਭਰਾਵਾਂ ਦੇ ਥੱਲੇ ਬੈਜੋ ਉਹ ਨਾ ਰਹੀਦਾ ਕੀ ਫਿਰ ਉਹ ਬੈਜੋ ਯਾਰ करे ॿुधाएजो भई ਗੱਲਬਾਤ ਕਰ ਲਾ ਬਹਿ ਜਾ ਤੁਸੀਂ ਮੇਰੇ ਚਾਚੇ ਤਾਏ ਮੇਰੇ ਭਰਾ ਮੇਰੇ ਵੀਰ ਬਹਿ ਜਾ ਮੇਰਾ ਕੋਈ ਕੰਮ ਦੀ ਗੱਲਬਾਤ ਆ ਬਹਿ ਜਾ ਮੈਂ ਬਿਮਾਰ ਆ ਥੋੜਾ ਜਿਆਦਾ ਚਾਈ ਫਾਇਰ ਬਹੁਤ ਵਿਗੜਿਆ ਹੋਣਾ ਬਹਿ ਜਾ ਥੋੜਾ ਚਾਚਾ ਤੁਸੀਂ ਬੈਠੋ ਚਾਚਾ ਬਣ ਕੇ ਬੈਠੋ ਬਹਿ ਜਾ ਬੜਾ ਬਣ ਕੇ ਬਹਿ ਜਾ ਬਹਿ ਜਾ ਬਾਈ ਬਹਿ ਜਾ पिछे न पिछे न करण भा ਆ ਹੁਣ ਗੱਲ ਫੋੜੋ ਮਾੜੀ ਜਿਹੜੀ ਮੈਂ ਗੱਲ ਬੋਲਣੀ ਆ ਮੈਂ ਬਿਮਾਰ ਆ ਮੈਂ ਫੋੜੇ ਵਿੱਚ ਖੜਾ ਆ। ਲੈ ਚੁੱਪ ਕਰਕੇ ਹੁਣ ਕੋਈ ਬੰਦਾ ਬੋਲੇ ਨਾ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਗੁਰੂ ਗੋਬ ਸਿੰਘ ਮਹਾਰਾਜ ਦਾ ਮਿਹਰਾ ਉਸਤ ਪਛਵਾ ਆਸ਼ਾ ਗੁਰੂ ਰਾਮਦਾਸ ਮਹਾਰਾਜ ਦੇ। ਲੱਖ ਲੱਖ ਸ਼ੁਕਰਾਨਾ ਉਸ ਤਾਲਪੁਰਖ ਭਾਈ ਗੁੱਦਾ। ਦੂਜਾ ਮੈਂ ਧੰਨਵਾਦ ਕਰਦਾ ਜੱਥੇਬੰਦੀਆਂ ਦਾ ਪਹਿਲਾ ਮੈਂ ਲੋਕਾਂ ਦੇ ਜਿਹੜਾ ਤੁਸੀਂ ਥੋੜਾ ਮੈਨੂੰ ਪਿਆਰ ਦਿੱਤਾ ਮੈਂ ਤੁਹਾਡੇ ਸਾਰੇ ਵਿੱਚ ਚਰਨਾ ਸਿਰ ਝਕਾਉਣਾ ਮੈਂ ਬੋਲੇ ਸਾਰੇ ਜੀ ਜੈ ਮਾਸ਼ਾ ਅੱਲਾਹ ਮੈਂ ਸਿਰ ਝਕਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਮਜ਼ਦੂਰ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਸਿੱਖ ਜੱਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਗੱਲ ਹੀ ਗੱਲ ਰਹੀ ਮੇਰੀ ਮਾਂ ਖੋਤੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਦੀ ਲੋੜ ਨਹੀਂ ਸੋਨ ਹੈ ਅੱਲਾਹ ਅਕਬਰ ਆਈ ਭਾਈ ਸਾਹਿਬ ਤੋਂ ਜਿਹਨਾਂ ਦੇ ਵਿੱਚ ਬੈਠੇ ਨੇ ਸਿੰਘਾਂ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜੀਵਰੂਗਰ ਦੇ ਜ਼ਿਲ੍ਹੇ ਦੇ ਗੋਚਾਂ ਉੱਤੇ ਬੈਠੇ ਨੇਗੇ ਬੜੀ ਸੱਤ ਉਹਨਾਂ ਤੇ ਹੋ ਰਹੀ ਆ ਮਾਇਦਾ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਜੇ ਮੇਰੇ ਪਿੰਡ ਦੇ ਲੋਕੋ ਦੀਆਂ ਮਾਮਾਂ ਖੜੀਆਂ ਨੇ ਮੇਰੇ ਭੈਣਾਂ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਰਲਵਾਈ ਤੇ ਸਹਾ ਦਿੱਤਾ ਨਹਿਤਾ ਜ਼ਿਲ੍ਹੇ ਦੇ ਵਿੱਚ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਬਾ ਦਿਲੀਆਂ ਜਿਆਦਾ ਤੱਕ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਾ ਨਾ ਮੈਂ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀਬੀਏ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਾਤੋਲੇ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋਤਾ ਮਨਿੰਦਰ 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 ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਨਾਲ ਨੋਲਮਾ ਯਾਰ ਤੁਸੀਂ ਥੋੜਾ ਕੇ ਮੇਰਾ ਸਿਰ ਝੁਕਲਾ ਬਈ ਯਾਰ ਪੱਤਰਕਾਰੋ ਬਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ ਮੀਡੀਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਪਹਿਲਾਂ ਜੱਥੇਬੰਦੀਆਂ ਦੇ ਮੈਂ ਇਕਾਉਂਦਾ ਦਾ ਧੰਨਵਾਦ ਕਰਦਾ ਇੱਥੇ ਸਾਡੇ ਕਾਕਾ ਕੋਟਨਾ ਮੇਰੇ ਬਾਪੂ ਜੀ ਖੜੇ ਨੇਗੇ ਡੱਲੇਵਾਲ ਸਾਹਿਬ ਦਾ ਅਗਰ ਦਾ ਧੰਨਵਾਦ ਤੇ ਇਕਾਉਂਦਾ ਜੱਥੇਬੰਦੀਆਂ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਤੇ ਖੂਰ ਸਰਜੀਤ ਖੂਰ ਜੀ ਅਜੇ ਇੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਲੋਕੋ ਸਮੇਂਦਰ ਜੀ ਸਾਡੇ ਪਹੁੰਚ ਕੇ ਹੋਏ ਤੇ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਮੇਰੇ ਨਾਲ ਮੇਰਾ ਵੱਡਾ ਭਾਈ ਜਰਾਂ ਦਾ ਧੰਨਵਾਦੀ ਕੀ ਕਰਨਾ ਕਹਿੰਦੇ ਧੰਨ ਦੇ ਜੀ ਉਹਨਾਂ ਨੇ ਝੜਕਾ ਦਿੱਤੇ ਹਨਾ ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਵਿੱਚ ਮੇਰੇ ਲੋਕ ਖੜੇ ਨੇਗੇ ਕਿਸਾਨ ਜਿੱਥੇ ਉਹਦੀ ਵੀ ਅੱਜ ਕਾਮਜਾਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹੋ ਗਿਆ ਮੇਰੇ ਦਾਦਾ ਜੀ ਨੇ ਕੱਟੀਆਂ ਲੰਗੀਆਂ ਕਿਸੇ ਤੋਂ ਏਨ ਲਈ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ ਮਾ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲ ਦੀ ਲਾਦ ਆ ਪਤਾ ਜਿੰਨਾਂ ਨੇ ਖਮੰਦਰ ਸਾਹਿਬ ਦੇ ਦੇ ਸਭ ਤੋਂ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਦ ਆ ਅਸੀਂ ਕਿਤੇ ਤੋਂ ਡਰਨ ਤੋਂ ਵਾਲੇ ਛੁਪਣ ਵਾਲੇ ਨਹੀਂ ਹੈਗੇ ਜੋ ਗੱਲਾਂ ਸੁਣ ਅਸੀਂ ਤੋਂ ਬੋਲੇ ਸਿੱਧੀ ਲਾਦ ਆ ਬਣਾ ਬਣਾ ਅਸੀਂ ਕਹ ਸਾਡਾ ਬੰਦ ਬੰਦ ਚੱਕਿਆ ਜਾਵੇ ਅਸੀਂ ਕਿਤੇ ਤੋਂ ਡਰਨ ਤੋਂ ਵਾਲੇ ਛੁਪਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੱਚੇ ਜੇ ਮੇਰੇ ਭਰਾ ਨੇ ਐਨਆਰਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੱਚੇ ਨੂੰ ਸਾਰੇ ਗੱਲਾਂ ਹੁਣ ਮੈਨੂੰ ਦੱਸ ਕੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੱਚੇ ਨੇਗੇ ਉਹਨਾਂ ਨੇ ਬਹੁਤ ਮੱਦੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਅੱਜ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਤਿਆਰ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਨ ਚਲੀ ਜਾਵੇ ਹਮੇਸ਼ਾ ਲੜਦੇ ਰਹਿਾਂਗੇ ਅਸੀਂ ਜਿੱਥੋਂ ਕਦੇ ਚਾਵਾਂਗੇ ਨਹੀਂ ਕਰੇ ਝੁਕਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕੱਲੇ ਨੀਵੀਂਰੀ ਹੋਊਗੀ ਪਰ ਹੁਣ ਮੈਂ ਜਿਹੜਾ ਤੁਹਾਨੂੰ ਰਾਜਮਾ ਕੇ ਟਾਈਫਾਇਲ ਮੇਰਾ ਕਈ ਦਿਨ ਤੋਂ ਮੈਨੂੰ ਉੱਧਰ ਤੇ ਮੈਨੂੰ ਬੁਖਾਰ ਬਹੁਤ ਚੜਦਾ ਆਇਆ ਮੇਰਾ ਬੁਖਾਰ ਉੱਤੇ ਹੀ ਨੀਵੀਂ ਮੈਂ ਰੋਜ਼ ਗੋਲੀਆਂ ਲੈਂਦਾ ਆਇਆ ਮੇਰੇ ਸਰੀਰ ਦਾ ਮੁੱਲਾ ਇਹ ਅੱਤ ਕਿਉਂ ਤੁਹਾਡਾ ਬੱਕਾ ਜਣਾ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ মিডিਆ ਦੇ ਕੋਲ ਸਵਾਲ ਲੇਗੇ ਲੋਕਾਂ ਦੇ ਸਵਾਲ ਲੇਗੇ ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹੜਾ ਸਾਧੂਤਾ ਮਨ ਨੂੰ ਬਿਠਾ ਦੇਣਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਲੇਗੀਆਂ ਬਹੁਤ ਬਹੁਤ ਮਾਨਸਾ ਜੀ ਦਾ ਸਾਡੇ ਬਾਪੂ ਦਾ ਕੂਟੇ ਵਾਲਾ ਬਹੁਤ ਬਹੁਤ ਧੰਨਵਾਦ ਰਵੀਨ ਕਾ ਜੀ ਦਾ ਬਹੁਤ-ਬਹੁਤ ਧੰਨਵਾਦ ਭਾਈ ਜੇ ਕਿਸੇ ਦਾ ਨੌ ਬੁਲਟ ਕਦੀ ਹੋ ਰਹਿ ਗਿਆ ਹੋਣਾ ਮੈਨੂੰ ਮਾਫ ਕਰਦੇ ਹੋ ਯਾਰ ਮਾਣਾ ਇਸ ਕਰਕੇ ਲੱਖਾਂ ਸੁਦਾ ਜਿੰਦਾਬਾਦ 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 ਖਾਸਾ ਜਿੰਦਾਬਾਦ ਜਿੰਦਾਬਾਦ ਇਸ ਕਰਕੇ ਵੀ ਮੇਰੇ ਬੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕੁੱਟਾ ਮੇਰੇ ਪਿੰਡ ਦੇ ਨਕਲ ਨਵਾਸੀ ਕੋੜ ਤੋਂ ਦਾ ਮਾਮਾ ਦਾ ਭੈਣਾ ਦਾ ਨੌਜਵਾਨਾਂ ਦਾ ਪੀਰਾਂ ਦਾ ਬਹੁਤ-ਬਹੁਤ ਧੰਨਵਾਦ ਮਾਮਾ ਦਾ ਜਿਨ੍ਹਾਂ ਨੇ ਦਵਾਵਾ ਕਰੀਆਂ ਤਾਂ ਜਿਹੜੀ ਪੰਜਾਬ ਦੀ ਜੜਾ ਗਿਆ ਦੁਬਾਰੇ ਫਿਰ ਦੱਸ ਦਿੰਦਾ ਕਿਤੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਨਹੀਂ ਉਹ ਵਿੱਚ ਕੋਈ ਜਿਹੜੀ ਆਵਾਜ਼ ਬਣਨ ਰਹੂਗੀ ਸਰ ਪਰਵੰਕਰ ਤੋਂ ਦਿਲੇ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜਿੱਤੇ ਬੰਦੇ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਵਰਮੂਦੀ ਨਹੀਂ ਹੈਗੀ ਇਹ ਲੜਾਈ ਥੁੜੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਰਿਸ਼ਤਿਆਂ ਪਾਤਿਆਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਿੱਤੇ ਬੰਦੇ ਨੇ ਕਰਜਾ ਜਿਹੜਾ ਮਜ਼ਦੂਰਾਂ ਦੀ ਵੀ ਤਾਰ ਦੀ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜਾ ਬਣਨਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾਣੇ ਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਕੂ ਸਾਹਿਬ ਆਣ ਕਹਿਣਗੇ ਉਹਨਾਂ ਦੇ ਆਕੂਆਂ ਦੇ ਮੇਰਾ ਚੈਨਲ ਦੇ ਵਿੱਚ ਸਿਰਚੋ ਖੜਾ ਰਹੀ ਪੰਜਾਬ ਦੀ ਵਿੜਾਈ ਉਹ ਮੇਰੇ ਤੋਂ ਜਾਰੀ ਰਹੂਗੀ ਮੈਂ ਜੱਥੇਬੰਦੀ ਦਾ ਜਿਹੜਾ ਨੌਤਣੇ ਰਹਿ ਗਿਆ ਮੋੜ ਦਾ ਰਹਿ ਗਿਆ ਤੇ ਸਟਕੌਂਦਾ ਦਾ ਸਮੁੱਚੀਆਂ ਜੱਥੇਬੰਦੀਆਂ ਦਾ ਕਾਦੀਆਂ ਦਾ ਸਾਰੀਆਂ ਦਾ ਜੱਥੇਬੰਦੀਆਂ ਦਾ ਜਿਨੀਆਂ ਦਾ ਵੀ ਮਾ ਅਗਰਾਹਾ ਦਾ ਵੀ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾ ਜੱਥੇਬੰਦੀ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੋ ਕੁਝ ਮੀਡੀਆ ਦੇ ਸਵਾਲ ਨੇਗੇ ਉਹ ਮੈਂ ਥੋੜੇ ਦਿਨ ਮੈਂ ਠੀਕ ਹੋ ਜਾਵਾਂ ਮੈਂ ਦਵਾਈ ਤੋਂ ਹੀ ਲੈ ਲਾਂ ਤੁਸੀਂ ਫਿਕਰ ਨਾ ਕਰਿਓ ਭਾਈ ਕਿਉਂਕਿ ਜਿਹੜੇ ਬੰਦੇ ਖਾਸ ਇਸ ਨੂੰ ਵੀ ਸਲਾਵਾਗੇ ਭਾਈ ਨੰਬਰ ਦੁਬਾਰਾ ਖਾਸ ਇਸ ਨੂੰ ਜਰਾ ਜਨੂਨੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਧੰਨਵਾਦ ਸਿੱਖ ਜੱਥੇਬੰਦੀਆਂ ਦਾ ਜਿੰਨੀਆਂ ਵੀ ਸਿੱਖ ਜੱਥੇਬੰਦੀਆਂ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਭਾਈ ਲੱਖਾਂ ਬੋਲੂਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਲਸਾ ਦੇ ਬੇਨਤੀ ਪਤੇ ਬੋਲਾ ਸਾਨਹਾ ਸਤਿ ਸ਼੍ਰੀ ਅਕਾਲ ਠੀਕ ਹੋ ਜਾ ਬਾਈ ਪਾਨੇ ਆਪਾਂ ਜਗਤਾਰ ਸਿੰਘ ਦਾ ਹਵਾਰਾ ਦੇ ਰਾਜੋਂ ਆਏ ਸਾਰਿਆਂ ਨੂੰ ਮਾਰ ਬਣਾਉਣਾ ਸੁਣ ਲੋ ਬਾਈ ਬਹੁਤ ਗੱਲ ਧੰਨਵਾਦ ਐਸ ਮਿੱਟੀ ਦਾ ਜਿਹੜੀ ਮਿੱਟੀ ਤੋਂ ਤੁਸੀਂ ਪੈਦਾ ਹੋਏ ਆ ਕਿਉਂਕਿ ਇਹ ਮਿੱਟੀ ਨਾ ਕਦੇ ਦਬੀ ਆ ਨਾ ਕਦੇ ਝੁਕੀ ਆ ਕਹਿੰਦੇ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਆ ਹਰ ਮਿੱਟੀ ਹਰ ਮਿੱਟੀ ਦੀ ਆਪਣੀ ਖਸਲਤ ਹੁੰਦੀ ਆ ਹਰ ਮਿੱਟੀ ਕੁੱਟਿਆ ਨਹੀਂ ਪੁਰਤੀ ਹੁੰਦੀ ਜੇ ਉਹ ਮਿੱਟੀ ਦੇ ਤੁਸੀਂ ਜਾਏ ਹੋ ਜਦੋਂ ਜਦੋਂ ਤੁਹਾਡੇ ਤੇ ਜ਼ੁਲਮ ਵਧਿਆ ਤੁਸੀਂ ਜ਼ੁਲਮ ਦਾ ਡੱਟ ਕੇ ਮੁਕਾਬਲਾ ਕੀਤਾ ਬਿਲਕੁਲ ਧੰਨਵਾਦ ਜੀ ਸਾਫਤਾ ਸੈਲਫ ਸਾਡੇ ਆਏ ਨੇ ਮੈਂ ਸ਼ਾਮ ਦਾ ਸੈਂਕੜੇ ਆਏ ਹੋਣੇ ਮਨਾ ਨਾਪੂਲਗਾ ਬਹੁਤ ਸਰਤੋਂ ਆਏ ਹੋਣਗੇ ਜਿੰਨੇ ਵੀ ਫੌਜੀ ਸਾਡੇ ਅਵਤਾਰ ਸਿੰਘ ਆਏ ਹੋਣੇ ਜਿਨ੍ਹਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੈਂ ਕਿਰਪਾਲ ਸਿੰਘ ਜੀ ਦਾ ਬਹੁਤ-ਬਹੁਤ ਧੰਨਵਾਦ ਸੋ ਇਸ ਤੋਂ ਬਾਅਦ ਆਪਾਂ ਹਲੇ 10 ਮਿੰਟ ਤੇ 15 ਲਾਉਣੇ ਆ ਕਾਕਾ ਸਿੰਘ ਕੋਟ ਦਾ ਭਾਰਤੀ ਸਾਜ ਨੇ ਸਿੱਧੂਪੁਰ ਤੋਂ ਉਹਨਾਂ ਨੇ ਤੁਹਾਡੇ ਨਾਲ ਵਿਚਾਰ ਵਾਜ ਸਾਂਝ ਪਾਉਣੀ ਹੈ ਸੋ ਮੇਰਾ ਵੀ ਆਪਾਂ 10 ਮਿੰਟਾਂ ਦੀ ਗੱਲਬਾਤ ਸੁਣਨੀ ਹੈ ਉਸ ਤੋਂ ਬਾਅਦ ਮੀਡੀਆ ਨੂੰ ਮੇਰੀ ਬੇਨਤੀ ਹੈ ਜਿਹੜੇ ਸਾਰੀ ਪਰਚੀਆਂ ਬਾਰੇ ਕੀ ਬਣਿਆ ਜਿਹੜਾ ਟਰੋਲੇ ਪਰਚਾ ਹੋਇਆ ਸੀ ਉਹਦੇ ਬਾਰੇ ਕੀ ਬਣਿਆ ਜਾਂ ਹੋਰ ਪਰਚਾ ਬਾਰੇ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਸਾਡੇ ਕੋਲ ਸਾਰਾ ਆ ਗਿਆ ਰਿਕਾਰਡ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ ਐਸੀ ਘਰੇ ਹੀ ਆਪਾਂ ਜਿਹੜੀ মিডিਆ ਦੇ ਨਾਲ ਸਾਡੇ ਇੱਕ ਦੋ ਹਲੇ ਆਗੂ ਜਿਹੜੇ ਰਹਿ ਗਏ ਆ ਉਹ ਪਿੱਛੇ ਅਸਲੀ ਫੂਲ ਵਰਕਰਾਂ ਦੇ ਆਉਣਾ ਹੈ ਉਹਨਾਂ ਨੂੰ ਆ ਜਾਣ ਦਿਓ ਉਹਨਾਂ ਨਾਲ ਗੱਲਬਾਤ ਰੱਖਾਂਗੇ ਉਸ ਤੋਂ ਪਹਿਲਾਂ ਆਪਾਂ 10 ਮਿੰਟ ਇੱਥੇ ਗੱਲਬਾਤ ਕਰਨੀ ਹੈ ਰੁਕੋ ਆਪਣੇ ਬੱਚਾ ਸਾਨੂੰ ਸਾਂਝੀ ਕਰਦੇ ਹਾਂ